ਦੀਦੀ ਦੀ ਕੀ ਆ ਗਈ?
Two.
ਕੀ ਆ ਗਈ?
Two.
ਵਹਿਣ ਆ ਗਈ।
ਹਾਂ ਬੇ ਆ।
ਦੀਦੀ ਚੱਲ ਸਕੂਲ ਭੱਜ ਕੇ, ਭੱਜ ਕੇ ਦੀਦੀ, ਕਿ ਦੀਦੀ ਜਾਓ, ਭੱਜ ਕੇ ਜਾਓ, ਅਸੀਂ ਤੁਹਾਡੇ ਨਾਲ ਆਵਾਂਗੇ। ਦੀਦੀ ਦਾ ਜੀ ਨਹੀਂ ਕਰਦਾ ਨਾ ਸਕੂਲ ਜਾਣ ਨੂੰ, ਹੌਲੀ ਹੌਲੀ ਜਾਂਦੀ ਆ। ਵੈਨ ਕਦੋਂ ਦੀ ਖੜੀ ਆ ਨਾ। ਮੀਂਹ ਗਿਆ ਆ ਤੇ ਆਪਾਂ ਨੂੰ ਨਿਭਾਉਣੀ ਪੈਣੀ ਆ ਡਿਊਟੀ ਬਾਈ ਜੀ। ਭਿੱਜ ਚੁੱਕੇ ਆ ਆਪਾਂ ਬਿਲਕੁਲ ਤੇ ਟੋਕਰਾ ਲਿਆ ਚੱਕ ਤੇ ਚੱਲੇ ਆਪਾਂ ਤੂੜੀ ਵਾਲੇ ਅੰਦਰ ਤੇ ਆਪਾਂ ਇਹਨਾਂ ਨੂੰ ਪਾ ਦਈਏ ਪੱਠੇ। ਤੇ ਆਹ ਵੇਖੋ ਕਿੱਦਾਂ ਲਿਬੜਨਾ ਇਹ। ਸ਼ਰਮ ਨਹੀਂ ਆਉਂਦੀ ਤੁਹਾਨੂੰ? ਨਵਾਊ ਕੌਣ ਤੁਹਾਨੂੰ? ਇਹ ਕੀਤਾ ਆਈ ਮੂੰਹ ਲੜਿਆ ਹੈ। ਆਉਣਾ ਆਉਣਾ ਪੱਠੇ ਪਾਉਣਾ, ਬੋਲਦੀਆਂ ਕਿਵੇਂ ਤੁਸੀਂ? ਡਰ ਨਹੀਂ ਮੇਰਾ ਤੁਹਾਨੂੰ? ਉਹ ਬਈ ਪਾ ਕੇ ਆਪਾਂ ਪੱਠੇ ਕਰਤਾ ਕੰਮ ਡਨ ਤੇ ਇਹਨਾਂ ਨੂੰ ਕਰਤਾ ਅੰਦਰ। ਤੇ ਹੁਣ ਮਾਰ ਕੇ ਦਿਖਾਓ ਛਾਲਾਂ ਤੁਸੀਂ ਉੱਥੇ ਐਂ ਬੁੜਕਦੀਆਂ ਈ। ਚਲੋ ਬਈ ਉਹ ਵੀ ਚੱਲੇ ਹੁਣ ਚਾਹ ਪੀਣ। ਤੇ ਮੰਨੂ ਦਾ ਕੰਮ ਵਿਆਹ ਜੇ ਉਵੇਂ ਹੀ। ਮੰਨੂ ਪੀਸੇ ਰਹਿ ਗਿਆ, ਮੰਨੂ ਦਾ ਲੰਡੀ ਜੂਈ ਦੇ ਦੀ ਆ ਬੁੰਨੇ। ਕੀ ਕਰਦਾ ਓਏ? ਉਹਨਾਂ ਨੂੰ ਕਿਉਂ ਭਜਾਈ ਇੰਨਾ ਕਬੂਤਰਾਂ ਨੂੰ ਹੈ ਓਏ?
ਦਮ ਦਮ ਦਮ।
ਨਦਰ ਓਏ, ਨਦਰ ਓਏ, ਨਦਰ ਇੱਧਰ ਦੇਖੀ ਓਏ। ਤੇ ਉਹਨਾਂ ਨੂੰ ਕਿਉਂ ਭਜਾਈ ਜਾਂਦਾ? ਕਿ ਭਜਾਏਗਾ?
ਬੱਬ ਬੱਬ ਆ ਡਾਨੀਆ।
ਐਂ ਕਹਿੰਦੇ ਆ ਉਹਨਾਂ ਕੇ ਨਾ ਕਬੂਤਰੋ ਦਾਣੇ ਚੁਗੋ ਤੇ ਪੁੱਪ ਕਰ ਜੂਗੇ।
ਬੱਬੂ ਤਾਲੂ।
ਹਾਂ, ਕਿ ਮੈਂ ਬਹੁਤ ਭੈੜੀ ਆ।
ਮੈਂ ਬਹੁਤ
ਹਾਂ, ਇਹ ਕੀ ਕਰਤਾ?
ਆਈ ਆਈ।
ਐਂ ਕਰਤਾ ਈ। ਤੇ ਉਹ ਕਬੂਤਰ ਕਬੂਤਰ ਉਹਨਾਂ ਚ ਸਾਰਿਆਂ ਤੋਂ ਸੋਹਣਾ ਕਬੂਤਰ ਕਿਹੜਾ ਯਾਰ?
ਆ।
ਤੇਰੇ ਕਬੂਤਰ ਕਿਹੜੇ ਆ? ਇਹ ਤੇਰੇ ਆ ਕਬੂਤਰ ਸਾਰੇ ਹੈਂ?
ਮੈਂ ਕੁੱਤਿਆ।
ਤੇਰਾ ਕਿਹੜਾ ਕਬੂਤਰ ਆ?
ਦੋ ਦੋ ਆਰੇ।
ਹਾਂ, ਇਹ ਘੁੱਗੂ ਕਿੰਨੇ ਹੀ ਆਏ ਫਿਰਦੇ ਨੀ ਘੁੱਗੂ।
ਹੋਇਆ ਏ।
ਤੇ ਮੰਨੂ ਕਿੱਥੇ ਆ ਇੱਥੇ?
ਮੰਨੂ ਮੰਨੂ ਕਿੰਨੇ ਆ?
ਮੰਨੂ ਅੰਦਰ ਫਿਰਦਾ ਪਸ਼ੂਆਂ 'ਚ, ਹਨਾ? ਹਨਾ ਏ ਉਹ ਜੂੜੀ ਮਟਰ, ਜੂੜੀ ਮਟਰ ਓਏ, ਇੱਧਰ ਦੇਖ ਓਏ।
ਉਹਦੇ ਘੁੱਗੂ ਕਿਵੇਂ
ਝਾਤੀ ਕਰਦੇ। ਆ ਘੁੱਗੂ ਆ ਨਾ ਹਾਏ, ਘੁੱਗੂ ਕਿਵੇਂ ਉੱਡੀ ਜਾਂਦੇ ਹਨਾ? ਹਨਾ ਨਦਰ ਕੌਲੀ ਆਏ ਵੱਜ ਗਈ। ਓਏ ਓਏ, ਇਹ ਤੇਰੀ ਤੇਰੀ ਕੌਲੀ ਗਈ ਭੱਜਣੀ, ਹੁਣ ਕੀ ਕਰੇਂਗੀ?
ਮੈਂ ਤੂੰ ਲੈ ਲੈ।
ਲਿਆ ਬਈ ਕਬੂਤਰ ਕਿੱਡੇ ਸੋਹਣੇ ਸਾਰੇ ਹੀ ਨਜ਼ਰ ਦੇ ਬਈ।
ਚੱਕ ਕੇ ਥੱਲੇ ਛੇਤੀ ਇੱਧਰ ਆ ਜਾ, ਆ ਜਾ, ਆ ਜਾ, ਮੀਂਹ ਆ ਗਿਆ।
ਮੰਨੋ, ਮੰਨੂ ਨੂੰ ਕਿਹਾ ਆ ਜਾ ਮੰਨੋ, ਮੀਂਹ ਪਈ ਜਾਂਦਾ। ਓਏ ਮੰਨੂ ਨੂੰ ਆਵਾਜ਼ ਦੇ ਦੇ।
ਮੁੰਨੂ।
ਮੰਨੂ ਆ ਜਾ, ਮੀਂਹ ਪਈ ਜਾਂਦਾ।
ਮੈਂ ਪੰਨੀ ਆਇਆ।
ਆ ਬਾਹਰ ਹੋ ਜਾਏਗਾ ਕਿ ਹਨਾ ਇਧਰ।
ਤੁਝੇ ਦਾਣੇ ਖਾਏਗਾ।
ਹੂੰ।
ਮੈਂ ਪਿੰਦਿਆ।
ਮਾਈ ਪੀਂਦੇ ਕਿੱਥੇ ਪੀਂਦਾ ਮਾਈ? ਓਏ ਐਵੇਂ ਮਰੀ ਜਾਂਦਾ, ਗੱਪ ਮਾਰੀ ਜਾਂਦਾ ਤੂੰ।
ਬਾਪਾ ਮੈਂ ਤੂੰ।
ਹਾਚੀ ਕਿੱਥੇ ਆ ਬੈਠੀ? ਹਾਚੀ ਆਪਣੀ ਕਿ ਹਾਚੀ ਕਬੂਤਰ ਆ ਗਏ।
ਨਜ਼ਰ ਆ ਕੇ ਦੇਖੀ ਜਾਏ ਨਜ਼ਰ ਦਾ ਸਟਾਈਲ।
ਓਏ ਓਏ, ਆ ਕੀ ਕਰਦਾ ਓਏ?
ਹੱਪ ਤੇ ਬੰਦਾ ਦੋ ਲੱਭਣਾ ਦੋ ਦੇ
ਨੋ ਨਜ਼ਰ ਨੋ ਮੰਮਾ ਨੇ ਆ ਕੇ ਕਿੱਥੇ ਮਾਰੀ ਸੀ ਤੇਰੇ?
ਤੇਰੇ ਕੁੱਟ ਪੈ ਜੂਗੀ ਨਾ ਪਾਣੀ ਚ ਮਾਰ। ਦੀਦੀ ਆ ਗਈ, ਦੀਦੀ ਆ ਗਈ। ਕਿਵੇਂ ਦੀਦੀ? ਓਏ ਦੀਦੀ, ਹੈ ਦੀਦੀ? ਹਾਂ, ਸੁੱਤੀ ਉੱਠੀ ਹੈ। ਦੀਦੀ ਕਿਵੇਂ ਆ?
ਨਾ ਮੈਂ ਪੇਰਾ।
ਨਾ ਦੀਦੀ ਇਹਦੇ ਪੈਰ ਆ। ਕਿਵੇਂ ਰਿਹਾ ਤੇਰਾ ਪੇਪਰ?
ਨਾ ਮੈਂ ਪੇਰਾ।
ਹੈ ਸ਼ਬਦ ਪੇਪਰ ਕਿਵੇਂ ਰਿਹਾ?
ਮੈਂ ਪੇਰਾ ਵਧੀਆ।
ਆਉਂਦਾ ਹੀ ਸਾਰਾ? ਕਿੰਨੇ ਨੰਬਰ ਆਏ ਤੈਨੂੰ?
ਉਹ ਖੁਰਨੀ ਚ ਵੜਦੀ ਤੇਰੀ।
ਬਾਈ ਬਾਈ ਬੱਤੀ ਹੁੰਦੀ ਆ।
ਬਾਈ ਮਿੱਟੀ ਹੁੰਦੀ ਤੈਨੂੰ ਟੱਚ ਨਹੀਂ ਹੈਗਾ ਬਾਈ।
ਹੂੰ। ਉਹ ਨਾ ਮਾਰ ਬੋਕਰ, ਬਾਈ ਰੋਕੀ ਤਾਂ ਜਾਂਦਾ ਤੈਨੂੰ।
ਸਾਫ ਬਾਰੀ।
ਸਾਫ ਆ ਕਰਨ ਲਈ।
ਬਾਰੀ ਬਾਰੀ ਆ ਬਾਰੀ ਬਾਰੀ।
ਨਹੀਂ ਪੁੱਤ, ਧੱਕੇ ਨੀ ਤੈਨੂੰ ਪਾਸੇ ਕਰਦੀ।
ਠੀਕ ਆ ਤੂੰ?
ਮਿੱਟੀ ਹੁੰਦੀ ਆ।
ਇੰਨੇ ਚਿਰਾਂ ਦਾ ਜਦੋਂ ਨਹੀਂ ਨੀ ਪਤਾ।
ਬਾਈ ਡਿੱਗ ਪਿਆ,
ਮੁੰਡਾ ਵੱਜਿਆ ਮਗਰ।
ਬਾਈ ਡਿੱਗ ਪਿਆ। ਆਏ। ਨਦਰ ਬਾਈ ਛੱਡਤਾ ਤੂੰ। ਹੂੰ।
ਨਹੀਂ ਇਹ ਤਾਂ ਬਦਾ ਤਾਂ ਪਾਸੇ ਕਰਦੀ ਸੀ ਬਾਈ ਮਿੱਟੀ।
ਨਹੀਂ ਬਾਈ ਕਿਵੇਂ ਡਿੱਗ ਗਿਆ?
ਪਾਪਾ ਤੂੰ ਤਾਂ
ਪਾਪਾ ਤੂੰ ਚੱਕ ਬਾਈ ਨੂੰ ਵੀ।
ਬਾਈ ਤੂੰ।
ਲਓ ਜੀ, ਮੀਂਹ ਤੋਂ ਬਾਅਦ ਧੁੱਪ ਜਿਹੜੀ ਸੀ ਨਿਕਲ ਆਈ ਤੇ ਅਸੀਂ ਚੱਲੇ ਹਾਂ ਹੁਣ ਪੱਠੇ ਲੈਣ, ਮੈਂ ਤੇ ਨਦਰ ਬੈਠਾ ਅੱਗੇ। ਲਓ ਸੜਕ ਵਿੱਚ।
ਕਰਕੇ। ਵੇਖੋ ਕਿੱਡਾ ਸੋਹਣਾ ਲੱਗਦਾ ਪਿਆ ਹਨਾ ਮੀਂਹ ਤੋਂ ਬਾਅਦ। ਕਿਆ ਬਾਤਾਂ ਬਾਈ ਕਿਆ। ਆਹ ਮੁੜ ਜਾਂਦੀ ਪਈ ਆਪਣੇ ਖੇਤ ਨੂੰ। ਆ ਜਿਹੜੀ ਆਪਣੀ ਕਣਕ ਆ ਨਿਸ ਰਹੀ ਹੈ, ਪੂਰੀ ਗੱਲਬਾਤ ਬਣੀ ਪਈ ਆ ਬਈ। ਲੈ ਵੀ ਚੱਲੇ ਡੀਕੀ ਆ ਗਏ ਸ਼ਬਦ। ਅਸੀਂ ਕਹਿ ਉਹ ਫਿਰ ਸ਼ਬਦ ਸਾਨੂੰ ਡੀਕੀ ਜਾਂਦੀ ਹੈ, ਹੈਲੋ ਕਰੀ ਜਾਂਦੀ ਸੀ, ਉਹ ਵੀ ਆਈ ਹੋਈ ਸੀ ਚਾਰ ਲੈਣ। ਉਹ ਸ਼ਬਦ ਸਾਡੀ ਕਰ ਰਹੀ ਸੀ ਵੇਟ ਪਹਿਲਾਂ ਤੋਂ ਹੀ, ਹੈਲੋ ਕਰਦੀ ਪਈ ਹੈ। ਇੱਧਰ ਮੰਨੂ ਸਾਡੇ ਤੋਂ ਪਹਿਲਾਂ ਹੀ ਆ ਗਿਆ ਚਾਰ ਲੈਣ। ਹੈਲੋ। ਦੇਖੋ ਕਹਿੰਦੀਆਂ ਸੀਗੀਆਂ ਚੱਲਾਂਗਾ ਤੇਰੇ ਨਾਲ, ਤੇ ਪਰ ਜਦੋਂ ਮੰਨੂ ਨੇ ਚਾਰ ਪੱਟ ਕੇ ਤੇ ਮੰਨੂ ਜਾਣ ਲੱਗਾ ਤੇ ਦੋਨੋਂ ਨਾਲ ਚੜ੍ਹ ਗਈਆਂ ਉਹਦੇ। ਉਹ ਦੇਖ ਬੈਠੀਆਂ ਜਾਂਦੀਆਂ ਮਗਰ। ਤੇ ਮੈਂ ਕਿਹਾ ਸੀ ਮੇਰੇ ਨਾਲ ਚੱਲ ਜਾਓ, ਕਹਿੰਦੀਆਂ ਨਹੀਂ ਸੀ ਅਸੀਂ ਤਾਂ ਚਾਚੇ ਨਾਲ ਚੱਲੀਆਂ। ਉਹ ਗਈਆਂ। ਆਪਾਂ ਵੀ ਪੱਟ ਲਿਆ ਚਾਰ ਤੇ ਖਿੱਚਤਾ ਸੀ ਘਰ ਨੂੰ, ਤੇ ਉਹ ਵੀ ਆਪਾਂ ਵੀ ਪੱਟ ਲਿਆ ਚਾਰ ਤੇ ਚੱਲੇ ਘਰ ਨੂੰ। ਤੇ ਘਰੇ ਆ ਕੇ ਦੇਖਿਆ ਵੀ ਨਜ਼ਰ ਜਿਹੜਾ ਉਹ ਪਹਿਲਾਂ ਹੀ ਖੜ੍ਹਾ ਸੀਗਾ, ਕਿਉਂਕਿ ਉਹ ਮੰਨੂ ਨਾਲ ਆ ਗਏ ਸੀ ਪਹਿਲਾਂ ਹੀ। ਤੇ ਫਿਰ ਅਸੀਂ ਚਲੇ ਜਾਂਦੇ ਹਾਂ ਪਾਣੀ ਲੈਣ ਨਹਿਰ ਤੋਂ, ਕਿਉਂਕਿ ਜਿਹੜਾ ਪਿੰਡ ਦਾ ਪਾਣੀ ਬਹੁਤ ਮਾੜਾ ਸਾਡੇ। ਅਸੀਂ ਨਹਿਰ 'ਤੇ ਚਲੇ ਜਾਂਦੇ ਹਾਂ। ਅਤੇ ਇੱਧਰ ਨਦਰ ਦਾ ਦਾਦਾ ਵੀ ਚੱਲਿਆ। ਅਤੇ ਆਹ ਜਿਹੜੀਆਂ ਨਹਿਰਾਂ ਦੀ ਜੇ ਬਈ ਇਹ ਨਹਿਰਾਂ ਬਣ ਰਹੀਆਂ, ਪੱਕੀਆਂ ਹੋ ਰਹੀਆਂ, ਅਤੇ ਇੱਥੇ ਬਹੁਤ ਹੀ ਹੁਣ ਤਾਂ ਮੀਂਹ ਕਰਕੇ ਘੱਟ ਆ, ਨਹੀਂ ਤਾਂ ਬਹੁਤ ਧੂੜ ਮਿੱਟੀ ਹੈ। ਅਤੇ ਆਹ ਬਈ ਇੱਧਰ ਨੂੰ ਰੱਤੀ ਰੋੜੀ ਨੂੰ ਪਾਣੀ ਜਾਂਦਾ, ਇੱਧਰ ਨੂੰ ਦੂਜੇ ਪਿੰਡ ਨੂੰ। ਅਤੇ ਉਹ ਸੂਏ ਦਾ ਜਿਹੜਾ ਉਹ ਗੇਟ ਲਾ ਰਿਹਾ ਸੀਗਾ, ਬਹੁਤ ਜੱਦੋ ਜਹਿਦ ਕਰੀ ਜਾਂਦਾ ਸੀ ਬਾਈ। ਅਤੇ ਦੇਖੋ ਵੀ ਗੇਟ ਕਿਵੇਂ ਵਿਚਾਰਾ ਜ਼ੋਰ ਲਾਈ ਜਾਂਦਾ। ਅਤੇ ਆਹ ਨਹਿਰ ਜਿਹੜੀ ਬੰਦ ਆ ਅਤੇ ਪਾਣੀ ਬਿਲਕੁਲ ਵੀ ਹੈ ਨਹੀਂ। ਉਹ ਬੰਨ੍ਹ ਲਾ ਕੇ ਉੱਥੇ ਜਿਹੜੀ ਨਹਿਰ ਬਣ ਰਹੀ ਆ ਪਰਾਂ ਨੂੰ ਫਰੀਦਕੋਟ ਵਾਲੀ ਸਾਈਡ ਨੂੰ। ਅਤੇ ਫਿਰ ਅਸੀਂ ਪਾਣੀ ਭਰ ਕੇ ਆ ਜਾਂਦੇ ਹਾਂ ਘਰ ਵੱਲ ਨੂੰ ਅਤੇ ਤੁਹਾਨੂੰ ਦਿਖਾਉਂਦੇ ਹਾਂ ਬਈ ਕਿਵੇਂ ਇੱਥੋਂ ਮਸਾਲਾ ਤਿਆਰ ਕਰਕੇ ਅਤੇ ਨਹਿਰਾਂ ਵੱਲ ਨੂੰ ਜਾਂਦਾ। ਆਹ ਦੇਖੋ ਵੀ ਕਿੱਡੇ ਤਕੜੇ ਪ੍ਰੋਜੈਕਟ ਆ, ਲੋਡਰਾਂ 'ਚ ਭਰਿਆ ਜਾਂਦਾ ਮਸਾਲਾ ਅਤੇ ਫਿਰ ਉੱਥੇ ਨਹਿਰ 'ਤੇ ਲਿਜਾ ਕੇ। ਦੇਖੋ ਆਹ ਜਿਹੜੇ ਦੋ ਲੋਡਰ ਖੜ੍ਹੇ ਆ, ਜੇ ਮੀਂਹ ਕਰਕੇ ਇੱਥੇ ਰਸ਼ ਘੱਟ ਆ ਬਈ, ਕਿਉਂਕਿ ਮੀਂਹ ਪੈ ਕੇ ਹੀ ਹਟਿਆ ਸੀ ਨਾ ਅਜੇ, ਅਤੇ ਨਹੀਂ ਤਾਂ ਇੱਥੇ ਬਹੁਤ ਰਸ਼ ਹੁੰਦਾ। ਅਤੇ ਸਾਰੇ ਸਾਡੇ ਰੋਡ ਜਿਹੜੇ ਖਰਾਬ ਕੀਤੇ ਪਏ ਆ ਪਿੰਡ ਦੇ ਇਹਨਾਂ ਨੇ।